ਗੱਲ ਹੋਰ ਆ, ਆਵੇ ਜਿਹੜੀ ਚੀਜ਼ ਦੱਸਤੀ ਉਦੋਂ ਇੱਕੀ ਤੋਂ ਉੱਨੀ ਨਿਕਲਦੀ ਆ, ਭਾਵੇਂ ਹੋਰ ਵੀ ਘਟਾ ਲਈ।
ਹਾਂ। ਹਾਂ ਹਾਂ ਬਈ। ਠੀਕ ਆ ਬਈ, ਜਿੰਨੇ ਫਿਰ ਗਾਹਕ ਆ ਖੂਨ ਨੇ।
ਹਾਂ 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 ਹਾਂ, ਦੇਣ ਵਾਲਾ ਰੇਟ ਹੀ ਆ ਇਹ ਬਸ, ਇਦੋਂ ਵੱਧ ਗੁੰਜਾਇਸ਼ ਨਹੀਂ ਨਿਕਲਣੀ।
ਠੀਕ ਆ ਬਈ। ਠੀਕ।
ਹਾਂ, ਆਵੇ ਚਲਾ ਕੇ ਦੇਖੇ, ਜੇਕਰ ਕੋਈ ਨੁਕਸ ਨਿਕਲਦਾ ਭਾਵੇਂ ਆਪਦਾ ਆਉਣ ਜਾਣ ਦਾ ਦੇ ਦਾ ਖਰਚਾ ਵੀ ਲੈ।
ਹਾਂ ਬਈ। ਠੀਕ ਆ ਬਈ।
ਹਾਂਜੀ,
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਈ ਸੋਨੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਹੋ?
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਮੰਡੀ ਦਾ ਕਿਵੇਂ ਮਾਹੌਲ ਚੱਲ ਰਿਹਾ?
ਮੰਡੀ ਦਾ ਮਾਹੌਲ ਆ ਐਤਕੀ ਤਾਂ ਮੀਂਹ 'ਚ ਹੀ ਹੈਗੀ।
ਜਮਾ ਮੱਦਾ ਹੀ ਹੈ ਕੰਮ?
ਹਾਂ, ਨਹੀਂ ਜਮਾ ਮੰਦਾ ਵੀ ਨਹੀਂਗਾ, ਵੀ ਐਂ ਆ ਵੀ ਮੀਂਹ ਦਾ ਕਰਕੇ ਨਾ ਥੋੜਾ ਜਿਹਾ ਗਾਹਕ ਘੱਟ ਆ। ਇੱਕ ਲੋਕ ਹੁਣ ਮੱਕੀ ਮੁੱਕੀ ਚੁਲਝੇ ਪਏ ਆਗੇ ਕੰਮਾਂ ਧੰਦਿਆਂ 'ਚ, ਕੋਈ ਝੋਨਾ ਝਾਨੇ ਚੁਲਝੇ ਪਏ ਆਗੇ।
ਹਾਂ ਬਾਈ।
ਬਾਕੀ ਹੈਂ ਰੇਟਾਂ ਦਾ ਕੋਈ ਗੱਲ ਨਹੀਂ, ਆਮ ਨਾਲੋਂ ਕੋਈ ਪੰਜ ਸੱਤ ਹਜ਼ਾਰ ਰੁਪਏ ਘੱਟ ਦੱਸ ਦਿਆਂਗੇ ਆਪਾਂ ਐਤਕੀ।
ਰੇਟਾਂ ਦਾ ਕਿਵੇਂ ਦੱਸਾਂਗੇ ਆਪਾਂ? ਰੇਟਾਂ ਦਾ?
ਬਾਕੀ ਜਿਹੇ ਜਿਹਾ ਥੋੜਾ ਜਿਹਾ ਮੰਦਾ ਉਸ ਹਿਸਾਬ ਨਾਲ ਮੰਦੇ ਦੱਸ ਦਿਆਂਗੇ।
ਠੀਕ ਹੈ ਬਾਈ। ਹਾਂ, ਕਰਦੀ ਸਟਾਰਟ ਬਾਈ।
ਹਾਂਜੀ,
ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਅਠਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਇਹ ਕੰਡੀਸ਼ਨ ਸਾਫ ਆ ਰਹੇ ਵਾਲਾ ਟਰੈਕਟਰ, ਬਾਕੀ ਟਾਇਰ ਨਵੇਂ ਆਗੇ।
ਕਲਮ ਤਾਂ ਨਹੀਂ ਲੱਗੀ ਬਾਈ?
ਇਹਦਾ ਜਿਵੇਂ ਮਾੜਾ ਮੋਟਾ ਗੱਲਾ ਹਿੱਸੇ ਦੀ ਟਚਿੰਗ ਹੋਈ ਹੈਗੀ ਮਾੜੀ ਮੋਟੀ, ਆਹ ਚੀਜ਼ਾਂ ਸ਼ੋਅ ਨਾ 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 ਇਹ ਚੀਜ਼ਾਂ ਤੇ ਕਿਤੇ ਨਹੀਂ ਆ, ਜਿਵੇਂ ਪੰਜਾਬੀ ਨਹੀਂ ਲੱਗੀ, ਅਠਾਰਾਂ ਦੀ ਮਾਰਕੇ ਆ ਰੇਟਰ ਦੇ।
ਠੀਕ ਹੈ ਬਾਈ। ਬਾਡੀ ਲੈਣ। ਠੀਕ ਹੈ ਜੀ। ਠੀਕ ਹੈ ਬਾਈ।
ਹਾਂ, ਬਾਕੀ ਰੇਟਰ ਦੇ ਮੰਨ ਕੇ ਚੱਲ ਵੀ ਇੱਕੀ ਹਜ਼ਾਰ ਰੁਪਏ ਦਾ ਬੰਪਰ ਲੱਗਿਆ ਹੋਇਆ, ਇੱਕ ਕੁਆਂਟਲ ਤਿਰਾਸੀ ਕਿਲੋ ਦਾ।
ਘੋੜਾ ਦਾ ਉੱਪਰ।
ਜੇ ਕਿਸੇ ਨੇ ਨਹੀਂ ਲੈਣਾ ਵੀਹ ਇੱਕੀ ਹਜ਼ਾਰ ਰੁਪਈਆ ਵੀ ਘੱਟ ਜਾਊਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਬਾਕੀ ਟਾਇਰ ਆ, ਟਾਇਰ ਨੱਬੇ ਪੈਸੇ ਮਗਰਲੇ ਆ, ਫਰੰਟ ਵੀ ਨਵੇਂ ਆ, ਅਪੋਲੋ ਦੇ ਚਾਰੇ ਨੱਬੇ ਪੈਸੇ ਟਾਇਰ ਹੈਗੇ ਆ।
ਹਾਂ ਬਾਈ। ਠੀਕ ਹੈ ਬਾਈ। ਆ ਵੇਟ ਬਾਈ?
ਇਹ ਵੇਟ ਸ਼ੋਅ ਵਾਸਤੇ ਲਾਏ ਹੋਏ ਆ ਪਲਾਸਟਿਕ ਦੇ।
ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਕਰ ਦਾਂਗੇ ਬਾਈ ਆਪਾਂ।
ਹਾਂ ਹਾਂ, ਸਮਾਨ ਟਾਪ ਲਿੰਕ ਮਗਰ ਹੈ ਨਹੀਂ ਕਿ ਟਾਪ ਲਿੰਕ ਮਿਲੂਗੀ।
ਠੀਕ ਹੈ ਬਾਈ। ਆਹ ਇੱਥੋਂ ਰੰਗ ਪੇਂਟ।
ਇੱਥੋਂ ਰੇਨ ਵਾਲਾ, ਰੇਨ ਵਾਲਾ ਮਗਰਾੜ ਮਗੂੜ ਰੇਨ ਵਾਲਾ, ਵਿੱਚੋਂ ਵੀ ਚੈੱਕ ਕਰਾ ਦੇ ਰੇਨ ਵਾਲਾ।
ਠੀਕ ਹੈ ਬਾਈ। ਇਹ ਨੰਬਰ ਬਾਈ?
ਨੰਬਰ ਇਹਦਾ ਹਰਿਆਣੇ ਦਾ, ਐਨ ਓ ਸੀ ਆਪਾਂ ਲੈ ਕੇ ਦੇਵਾਂਗੇ। ਜੇ ਕਿਸੇ ਨੇ ਨਾਮ ਕਰਵਾ ਕੇ ਲੈਣਾ, ਨਾਮ ਕਰਵਾ ਕੇ ਵੀ ਦੇ ਦਾਂਗੇ। ਦਸ ਹਜ਼ਾਰ ਰੁਪਇਆ ਉਹ ਐਕਸਟਰਾ ਲੱਗੂਗਾ ਸਮੇਤ ਬੀਮਾ।
ਠੀਕ ਹੈ ਬਾਈ।
ਹਾਂਜੀ,
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਪੰਜ ਲੱਖ ਤੇ ਪਚਾਸੀ ਹਜ਼ਾਰ ਦਾ ਆਪਣੀ ਡਿਮਾਂਡ ਆ ਬਾਈ। ਕਿੰਨੇ ਛੱਡਦੇ ਆ ਕੋਈ ਜਾਇਜ਼ ਜਿਹਾ ਮੁੱਲ ਯਾਰ?
ਜਾਇਜ਼ ਮੁੱਲ ਇਹਦਾ ਇੱਕ ਹੀ ਰੇਟ ਆਪਾਂ ਮੰਨ ਕੇ ਚੱਲ, ਹਾਂ ਜਾਂ ਨਾ ਚ ਹੀ ਆ, ਪੰਜ ਲੱਖ ਤੇ ਪੰਤਾਲੀ ਹਜ਼ਾਰ ਦਾ ਰੇਟਰ ਦੇ ਦੇਵਾਂਗੇ ਯਾਰ।
ਠੀਕ ਹੈ ਬਾਈ।
ਪੰਜ ਪੰਤਾਲੀ ਚੋਂ ਜੇ ਕਿਸੇ ਨੇ ਬੰਪਰ ਨਹੀਂ ਲੈਣਾ, ਵੀਹ ਹਜ਼ਾਰ ਰੁਪਏ ਦਾ ਘਟਾ ਦਿਆਂਗੇ।
ਠੀਕ ਹੈ ਬਾਈ।
ਸਵਾ ਪੰਜ ਲੱਖ ਦਾ ਹੀ ਰਹਿ ਗਿਆ। ਸਵਾ ਪੰਜ ਲੱਖ ਦਾ ਅਠਾਰਾਂ ਮਾਡਲ ਦਾ ਚੰਗਾ ਟਰੈਕਟਰ ਮਿਲਦਾ ਨਹੀਂਗਾ, ਸਾਢੇ ਪੰਜ ਲੱਖ ਦੇ ਘੇਰੇ ਚ ਵਿਕਦਾ ਹੈਗਾ ਜੀ ਵੇਚਣ ਵਾਲਾ ਚੰਗਾ ਟਰੈਕਟਰ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਮਾੜਾ ਰੰਗ ਰੁੰਗ ਹੋਇਆ ਜਾਂ ਹਲਕੀ ਕੰਡੀਸ਼ਨ ਦਾ ਘੱਟ ਟਾਇਰਾਂ 'ਚ ਮਿਲ ਜੂਗਾ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਇਹ ਤੋਂ ਬਾਅਦ ਆ ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ ਮਾਡਲ ਹੈਗਾ ਨੌਂ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ।
ਹਾਂ,
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਇਹਦੀ ਕੰਡੀਸ਼ਨ ਇਹ ਵੀ ਸਾਫ਼ ਆ ਰਹੀ ਨਾਲ ਸਾਰਾ ਟਰੈਕਟਰ। ਇਹਦੀ ਮਾੜੀ ਮਾੜੀ ਮਗਰਾਟਾਂ ਦੀ ਟੱਚਿੰਗ ਹੋਈ ਆ ਕੱਲੀ।
ਠੀਕ ਹੈ ਬਾਈ, ਬਾਡੀ ਲਾਈਨ ਦਾ, ਇੰਜਣ ਦਾ
ਨਾ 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 ਨਾ, ਬਾਡੀ, ਇੰਜਨ, ਹਿੱਸਾ ਸਭ ਕੁਛ ਰੀਜਨਲ ਆ। ਬੀਕੇਟੀ ਦੇ ਟਾਇਰ ਆ ਗਏ।
ਕਿੰਨੇ ਪਰਸੈਂਟ ਹੋਣਗੇ ਬਾਈ?
ਨਵੇਂ ਹੀ ਆ ਗਏ ਯਾਰ, ਨੱਬੇ ਪੈਸੇ ਕਹਿ ਲੋ, ਚੱਲ ਹੈ ਤਾਂ ਨਵੇਂ ਹੀ ਆ ਗਏ।
ਠੀਕ ਹੈ ਬਾਈ, ਚਾਰੇ ਬੀਕੇਟੀ ਆ ਬਾਈ?
ਨਹੀਂ, ਅਗਲੇ ਗੁੱਡੀਅਰ ਦੇ ਆ ਗਏ। ਬਾਕੀ ਟਰੈਕਟਰ ਚੰਗਾ ਹੈਗਾ।
ਠੀਕ ਹੈ ਬਾਈ, ਸਮਾਨ ਸਾਰੇ ਕੰਪਲੀਟ ਆ ਬਾਈ ਮਗਰ?
ਹਾਂ ਹਾਂ, ਸਮਾਨ ਸਾਰਾ ਕੰਪਲੀਟ ਮਿਲ ਜੂਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਇਹ ਨਾਂ ਨੂੰ ਤਾਂ ਹੁਣ ਹੁੰਦਾ ਨਹੀਂ, ਐਫੀਡੇਵਿਟ ਹੀ ਮਿਲੂਗਾ ਇਹਦਾ।
ਠੀਕ ਹੈ ਬਾਈ, ਮਾਲਕ ਦਾ ਆਧਾਰ ਆਧਾਰ ਕਾਰਡ ਮਿਲ ਜੂਗਾ ਨਾ ਬਾਈ?
ਹਾਂ ਹਾਂ ਹਾਂ, ਡਾਕੂਮੈਂਟ ਸਾਰੇ ਕੰਪਲੀਟ ਮਿਲ ਜਾਣਗੇ।
ਠੀਕ ਹੈ ਬਾਈ।
ਹਾਂਜੀ।
ਇਹਦਾ ਆਪਾਂ ਡਿਮਾਂਡ ਤਾਂ ਆਪਾਂ ਹੀ ਰੱਖਦੇ ਦੋ ਲੱਖ ਤੇ ਅਠਾਹਠ ਹਜ਼ਾਰ ਰੁਪਏ ਡਿਮਾਂਡ ਬਾਈ?
ਨਾ ਨਾ, ਅਠਾਨਵੇਂ।
ਅਠਾਨਵੇਂ ਹਜ਼ਾਰ ਰੁਪਏ ਡਿਮਾਂਡ।
ਹਾਂਜੀ। ਇਹ ਇੱਕ ਹੀ ਰੇਟ ਆ, ਯੈਸ ਨੋ ਵਾਲਾ ਰੇਟ ਆ ਇਹਦੇ ਚ ਦੋ ਲੱਖ ਤੇ ਪੈਂਹਠ ਹਜ਼ਾਰ।
ਕਿੰਨੇ ਛੱਡ ਦਾਂਗੇ ਯਾਰ? ਪੈਂਹਠ ਹਜ਼ਾਰ।
ਹਾਂ ਹਾਂ ਜਾਂ ਨਾ ਚ ਹੀ ਹੈਗਾ, ਮੰਨ ਕੇ ਚੱਲ ਵੀ ਡਿਸਕਾਊਂਟ ਨੂੰ ਆਉਂ। ਦੋ ਹਜ਼ਾਰ ਨੌ ਮਾਡਲ ਇੰਨੇ ਰੁਪਈਆਂ ਦੇ ਅੱਗੇ ਆਪਾਂ ਛੇ ਛੇ ਸੱਤ ਸੱਤ ਮਾਡਲ ਹੀ ਵੇਚੇ ਹੈਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਸੋਲਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ।
ਸੋਲਾਂ ਮਾਡਲ, ਸਵਾ ਪੰਜ ਲੱਖ ਰੁਪਈਆ ਡਿਮਾਂਡ ਆ। ਟਾਇਰ ਹੈ ਤਾਂ ਅੱਸੀ ਪੈਸੇ, ਚਲੋ ਆਪਾਂ ਸੱਤਰ ਕਹਿ ਲਓ ਵੀ ਇਹਦਾ ਮੁੜ ਕੇ ਗੱਲ ਲੈਣੀ ਨਾ ਆਵੇ ਆਪਾਂ ਨੂੰ।
ਠੀਕ ਹੈ ਬਾਈ। ਕਿਹੜੀ ਕੰਪਨੀ ਦਾ ਟਾਇਰ ਹੈ ਬਾਈ?
ਇਹ ਬੀਕੇਟੀ ਕਮਾਂਡਰ ਦੇ ਚਾਰੇ, ਅਗਲੇ ਤਾਂ ਨੱਬੇ ਪੈਸੇ ਹੀ ਆ, ਚੱਲ ਚਾਲੀ ਸੱਤਰ ਪੈਸੇ ਹੀ ਮੰਨ ਕੇ ਚੱਲ।
ਚਾਰੇ ਬਾਈ? ਠੀਕ ਹੈ ਬਾਈ। ਉਹ ਰਿਮ ਰੁਮ ਓਰੀਜਨਲ ਆ ਬਾਈ?
ਹਾਂ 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 ਹਾਂ, ਦੋ ਚਾਰ ਰੀਜਨਲ।
ਠੀਕ ਹੈ ਬਾਈ। ਬਾਡੀ ਲਾਈਨ ਦਾ, ਇੰਜਣ ਦਾ?
ਹਾਂ, ਮਾੜੀ ਮੋਟੀ ਮਗਰਾਡਨ ਦੀ ਟੱਚਿੰਗ ਹੋਈ ਪਈ ਹੈ ਕਿ ਕੱਲਿਆਂ ਦੀ ਬਸ।
ਠੀਕ ਹੈ ਬਾਈ।
ਹਾਂ, ਬਾਡੀ ਵੀ ਰੀਜਨਲ ਆ, ਜੀ ਵੀ ਰੀਜਨਲ ਆ।
ਸਮਾਨ ਸਾਰੀ ਕੰਪਲੀਟ ਕਰ ਦਾਂਗੇ ਪਿੱਛੇ ਬਾਈ?
ਹਾਂ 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 ਹਾਂ, ਸਮਾਨ ਸਾਰਾ ਕੰਪਲੀਟ ਮਿਲੂਗਾ। ਮਿਊਜ਼ਿਕ ਸਿਸਟਮ ਵਗੈਰਾ ਦਸ ਬਾਰਾਂ ਹਜ਼ਾਰ ਦਾ ਵਧੀਆ ਸਿਸਟਮ ਲੱਗਿਆ ਹੋਇਆ ਉੱਤੇ।
ਠੀਕ ਹੈ ਬਾਈ।
ਸੋਲਾਂ ਮਾਡਲ ਆ, ਸਵਾ ਪੰਜ ਲੱਖ ਰੁਪਈਆ ਡਿਮਾਂਡ ਆ।
ਇਹ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਐਨਓਸੀ ਮਿਲੂਗੀ, ਲੈ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ।
ਹਾਂ ਹਾਂ।
ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ ਯਾਰ?
ਜਾਇਜ਼ ਮੁੱਲ ਇਹਦਾ ਇੱਕ ਹੀ ਰੇਟ ਆ, ਹਾਂ ਨਾ ਚ ਚਾਰ ਲੱਖ ਤੇ ਦੇ ਦਿਆਂਗੇ ਆਪਾਂ ਪਚਾਸੀ ਹਜ਼ਾਰ ਦਾ।
ਯਾਰ ਚਾਰ ਅੱਸੀ ਦਾ ਕਰਦੇ ਯਾਰ ਤੁਹਾਨੂੰ।
ਇਹ ਮੈਂ ਤਾਂ ਹਜੇ ਤੱਕ ਤੈਨੂੰ ਮੰਨ ਕੇ ਚੱਲ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਕਹਿਣਾ ਸੀਗਾ। ਚੱਲ ਮੈਂ ਕਿਹਾ ਮੰਦੇ ਦੇ ਹਿਸਾਬ ਨਾਲ ਆ ਵੀ ਥੋੜਾ ਜਿਹਾ ਗਾਹਕ ਘੱਟ ਆ, ਦਸ ਹਜ਼ਾਰ।
ਹਾਂ, ਚਾਰ ਅੱਸੀ ਕਰਦੇ ਯਾਰ।
ਚੱਲ ਕੋਈ ਗੱਲ ਨਹੀਂ, ਜੇਕਰ ਕੋਈ ਆਊਗਾ, ਹਾਂ ਜੇਕਰ ਇਦੋਂ ਆ ਕੇ ਇੱਥੇ ਸੌਦੇਬਾਜ਼ੀ ਕਰੂਗਾ, ਜੇ ਅੱਸੀ ਦਾ ਹਾਂ ਪੁੱਗਦਾ ਤਾਂ ਹੀ ਆਪਾਂ ਨੂੰ ਫੋਨ ਕਰ ਲੈ।
ਹਾਂ ਹਾਂ
ਹਾਂ ਹਾਂ, ਜੇ ਇੱਕ ਗੱਲ ਹੋਰ ਆ, ਆਵੇ ਜਿਹੜੀ ਚੀਜ਼ ਦੱਸਤੀ ਉਦੋਂ ਇੱਕੀ ਤੋਂ ਉੱਨੀ ਨਿਕਲਦੀ ਆ, ਭਾਵੇਂ ਹੋਰ ਵੀ ਘਟਾ ਲੈ।
ਹਾਂ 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 ਬਾਈ। ਠੀਕ ਹੈ ਬਾਈ, ਜਿੰਨੇ ਫਿਰ ਗਾਹਕ ਆ ਖੂਨ ਨੇ।
ਹਾਂ ਹਾਂ ਹਾਂ, ਜਿਹੜੀ ਚੀਜ਼ ਦੱਸੀ ਆ ਵੀ ਮਗਰਾਡਾਂ ਦੀ ਟੱਚਿੰਗ ਹੋਈ ਪਈ ਆ ਟਰੈਕਟਰ ਦੀ, ਸੱਤਰ ਪੈਸੇ ਟਾਇਰ ਦੱਸੇ ਆਪਾਂ ਹੈ, ਲੇਕਿਨ ਪਝੱਤਰ ਅੱਸੀ ਪੈਸੇ ਤੇ ਸਮਾਨ ਸਾਰਾ ਕੰਪਲੀਟ ਮਿਲ ਜੂ, ਇੰਜਨ ਵੀ ਵਧੀਆ ਟਰੈਕਟਰ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਹਾਂ, ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ ਇਹ ਮਾਡਲ ਦੋ ਹਜ਼ਾਰ।
ਹਾਂ, ਮਾਰ ਕੇ ਅੱਠ ਤੇ ਕਾਪੀ ਲਾਉਂਦੀ ਆ। ਬਾਕੀ ਇਹ ਟਰੈਕਟਰ ਪਾਸਿੰਗ ਵਾਲਾ, ਇਹ ਤੇ ਵੀਹ ਪੱਚੀ ਹਜ਼ਾਰ ਰੁਪਏ ਇਕੱਲੀ ਪਾਸਿੰਗ ਤੇ ਲੱਗਿਆ ਹੋਇਆ ਹੈਗਾ।
ਠੀਕ ਹੈ ਬਈ, ਠੀਕ ਹੈ ਬਈ। ਜੇ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਵੀ।
ਇਹ ਨਾਮ ਕਰਾਉਣਾ ਪਊਗਾ। ਕੰਡੀਸ਼ਨ ਓਰੀਜਨਲ ਵਾਲਾ, ਫਸਟ ਕੁਆਲਿਟੀ ਦਾ, ਪਹਿਲੇ ਘਰ ਦਾ ਟਰੈਕਟਰ ਆ, ਟਾਇਰ ਨਵੇਂ ਆ, ਟਾਇਰਾਂ ਦਾ ਬਿੱਲ ਵੀ ਮਿਲ ਜੂਗਾ ਚਾਰਾਂ ਦਾ।
ਠੀਕ, ਚਾਰੇ ਨਵੇਂ ਆ ਬਾਈ?
ਹਾਂ, ਇਹ ਜੇ ਕੇ ਸੋਨਾ ਨੰਬਰ ਵਨ ਦੇ।
ਕਿਹੜੀ ਕੰਪਨੀ ਟਾਇਰ ਆ ਬਾਈ? ਠੀਕ ਹੈ ਬਾਈ। ਰਿਮ ਰੁਮ?
ਇਹ ਰੀਜਨਲ ਸਾਰਾ ਰੇਟ ਹੀ ਰੀਜਨਲ ਹੈ ਇਹਦਾ ਯਾਰ। ਇਹਦਾ ਹਜੇ ਤੱਕ ਟਰੈਕਟਰ ਦੇ ਨਾ ਨਟਾਂ ਦੇ ਨਿਕਲ ਨੁਕਲ ਵੀ ਉਵੇਂ ਪਿਆ ਹੈਗਾ।
ਠੀਕ ਹੈ, ਠੀਕ ਹੈ ਬਾਈ।
ਇਹਦਾ ਆਪਾਂ ਫੌਜੀ ਬੰਦੇ ਤੋਂ ਟਰੈਕਟਰ ਲਿਆ ਹੈਗਾ।
ਹਾਂ ਬਾਈ।
ਆਪਾਂ ਪਾਸਿੰਗ ਮੰਨ ਕੇ ਚੱਲ ਵੀ ਆਪ ਕਰਵਾ ਕੇ ਦੇਵਾਂਗੇ, ਨਾਮ ਕਰਾਉਣਾ ਪਊਗਾ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ।
ਪਾਸਿੰਗ ਦਾ ਖਰਚਾ ਆਪਣਾ, ਐਨ ਓ ਸੀ ਦਾ ਵੀ ਆਪਣਾ, ਬੀਮਾ ਕਰਾਉਣਾ ਪਊਗਾ ਲੋਨ।
ਹਾਂ ਬਾਈ। ਠੀਕ ਹੈ ਬਾਈ।
ਹਾਂ, ਦਸ ਕੁ ਹਜ਼ਾਰ ਰੁਪਇਆ ਲੱਗੂ ਲੋਨ।
ਹਰਿਆਣਾ ਨੰਬਰ 'ਚ ਆ ਗਿਆ ਬਾਈ ਇਹ?
ਹਾਂ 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 ਹਾਂ।
ਠੀਕ ਹੈ ਬਾਈ। ਡਿਮਾਂਡ?
ਡਿਮਾਂਡ ਜੀ ਤਿੰਨ ਲੱਖ ਪੰਦਰਾਂ ਹਜ਼ਾਰ ਆ। ਇਹ ਰੇਟ ਆਪਾਂ ਦੇ ਦਿਆਂਗੇ, ਇੱਕ ਹੀ ਰੇਟ ਆ, ਦੋ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਿਆਂਗੇ। ਹਾਂ ਨਾ ਜੀ।
ਠੀਕ ਹੈ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ
ਹਾਲੈਂਡ ਚੌਦਾਂ ਮਾਡਲ।
ਨਿਊ ਹਾਲੈਂਡ ਛੱਤੀ ਦੀ, ਮਾਡਲ ਹੈਗਾ ਚੌਦਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਤੇ ਅਠੱਤਰ ਹਜ਼ਾਰ ਡਿਮਾਂਡ।
ਹਾਂਜੀ,
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਇਹ ਕੰਡੀਸ਼ਨ ਸਾਫ ਆ, ਰੀਜਨਲ ਰੇਟਰ, ਟਾਇਰ ਇਹਦੇ ਹੈਗੇ ਆ ਮੰਨ ਕੇ ਚੱਲ ਵੀ ਸੱਤਰ ਕੁ ਪੈਸੇ, ਪੈਂਹਠ ਸੱਤਰ ਪੈਸੇ ਚਾਰ ਐਮ ਆਰ ਐਫ ਦੇ, ਐਮ ਆਰ ਐਫ ਸ਼ਕਤੀ ਲਾਈਫ ਪਲੱਸ ਦੇ।
ਠੀਕ ਹੈ ਬਾਈ। ਕਿਹੜੀ ਕੰਪਨੀ ਦਾ ਬਾਈ? ਠੀਕ ਹੈ ਬਾਈ।
ਬਾਕੀ ਫੁੱਲ ਟੌਪ ਮਾਡਲ ਵਾਲਾ ਆ ਗਿਆ।
ਮਗਰਾੜ ਮੂਰ ਓਰੀਜਨਲ ਆ ਬਾਈ?
ਹਾਂ ਹਾਂ, ਤਿੰਨ ਸਪੀਡ, ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਆ ਗਿਆ, ਤਿੰਨ ਸਪੀਡ ਚ ਆ ਗਿਆ ਇਹ।
ਹਾਂ ਬਾਈ। ਠੀਕ ਹੈ ਬਾਈ। ਰਿਮ ਵੀ ਓਰੀਜਨਲ ਆ ਬਾਈ?
ਮਾੜਾ ਮੋਟੀ ਅੰਦਰੋਂ ਅੰਦਰੋਂ ਟੱਚਿੰਗ ਹੋਈ ਹੈਗੀ ਆ, ਵੱਡੇ ਰੇ ਨਾਲ ਛੋ ਰੇ ਨਾਲ ਜਿਹੜੀ ਮੇਨ ਚੀਜ਼ ਆ ਜਾਂਦੀ ਹੈ, ਬਾਡੀ ਰੇ ਨਾਲ।
ਠੀਕ ਠੀਕ ਹੈ ਬਾਈ। ਠੀਕ ਹੈ ਬਾਈ। ਟਰਬੋ ਚ ਕਿ ਬਗੈਰ ਟਰਬੋ ਬਾਈ?
ਨਹੀਂ ਨਹੀਂ, ਨੌਨ ਟਰਬੋ ਆ ਜਾਂਦਾ ਹੈਗਾ, ਹੈ ਤਿੰਨ ਸਪੀਡ ਚ।
ਠੀਕ ਹੈ ਬਾਈ। ਠੀਕ ਹੈ ਬਾਈ।
ਸਿਸਟਮ ਵਗੈਰਾ ਇਹਦੇ ਵੀ ਲੱਗਿਆ ਹੋਇਆ।
ਹਾਂ ਬਾਈ। ਇਹ ਨੰਬਰ ਬਾਈ?
ਨੰਬਰ ਹਰਿਆਣੇ ਦਾ, ਐਨਓਸੀ ਆਪਾਂ ਲੈ ਕੇ ਦੇਵਾਂਗੇ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਬਾਈ ਚਾਰ ਲੱਖ ਤੇ ਅਠੱਤਰ ਹਜ਼ਾਰ ਡਿਮਾਂਡ। ਕਿੰਨੇ ਛੱਡ ਦਾਂਗੇ ਜਾਇਜ਼ ਮੁੱਲ ਬਾਈ?
ਜਾਇਜ਼ ਮੁੱਲ ਇੱਕ ਹੀ ਰੇਟ ਚਾਰ ਲੱਖ ਚਾਲੀ ਹਜ਼ਾਰ ਦਾ ਰੇਟ ਦੇ ਦਿਆਂਗੇ ਯਾਰ।
ਠੀਕ ਹੈ ਬਾਈ।
ਹਾਂ, ਡਿਮਾਂਡ ਇਹਦੀ ਪਹਿਲਾਂ ਮੰਨ ਕੇ ਚਾਰ ਲੱਖ ਨੱਬੇ ਹਜ਼ਾਰ ਸੀਗੀ, ਆਪਾਂ ਪਹਿਲੇ ਇਹਦੀ ਡਿਮਾਂਡ ਘਟਾ ਕੇ ਰੱਖੀ ਅੱਜ ਇਹਦੀ।
ਹਾਂ ਬਾਈ। ਠੀਕ ਹੈ ਬਾਈ।
ਹਾਂ, ਆ ਹੌਲਾ ਹਾਂ ਫਾਰਮ ਟਰੱਕ ਸੱਠ।
ਇਸ ਤੋਂ ਬਾਅਦ ਬਾਈ ਆਪਣੇ ਕੋਲੇ ਫਾਰਮ ਟਰੈਕ ਸੱਠ, ਮਾਡਲ ਹੈਗਾ ਤੇਰਾਂ।
ਹਾਂ ਹਾਂ, ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ, ਮਾਰ ਕੇ ਬਾਰਾਂ ਦੇ ਹੱਥ ਇਹਦੀ ਤੇਰਾਂ ਦੀ ਹੈਗੀ।
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਓਰੀਜਨਲ ਆ, ਸ਼ੋ ਸਾਰੀ ਓਰੀਜਨਲ ਆ, ਮਗਰਾੜ ਵੀ ਸਾਰੇ ਓਰੀਜਨਲ ਆ।
ਹਾਂ ਬਾਈ।
ਵਿੱਚੋਂ ਕੈਮਰਾ ਮਰਾ ਕੇ ਚੈੱਕ ਕਰਾ ਦੇ, ਰੱਖ ਚੌਂਕ ਚੌਂਕ ਵੀ ਉਵੇਂ ਪਈ ਹੈਗੀ, ਸਾਰੇ ਕੰਮਾਂ ਦੇ ਨਿਕਲ ਨੁਕਲ ਉਵੇਂ ਪਿਆ।
ਠੀਕ ਹੈ। ਹਾਂ ਬਾਈ।
ਹਾਂ, ਜਿਵੇਂ ਮੂਹਰਲਾ ਸਾਊਸ ਆ ਗਿਆ, ਮਾੜੀ ਮੋਟੀ ਨਟਾਂ ਬੋਲਟਾਂ ਦੀ ਹੋਈ ਆ, ਮਾੜੀ ਮੋਟੀ ਹੋਈ ਆ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਟਾਇਰ ਇਹਦੇ ਵੀ ਮੰਨ ਕੇ ਚੱਲ ਵੀ ਤੂੰ ਸੱਤਰ ਪਚੱਤਰ ਪੈਸੇ ਹੈਗੇ ਹੈਗੇ ਖੁੱਲੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਇਹ ਅਪੋਲੋ ਕ੍ਰਿਸ਼ਕ ਗੋਲਡ ਦੇ।
ਚਾਰੇ ਬਾਈ?
ਨਹੀਂ, ਅਗਲੇ ਬੀਕੇਟੀ ਕਮਾਂਡਰ ਦੇ ਆ ਬਾਈ।
ਠੀਕ ਹੈ ਬਾਈ।
ਹਾਂਜੀ,
ਇਹ ਨੰਬਰ ਬਾਈ?
ਨੰਬਰ ਹੈ ਇਹਦਾ ਸਰਸੇ ਦਾ।
ਠੀਕ ਹੈ ਬਾਈ।
ਹਾਂਜੀ, ਇਹਨੂੰ ਸੀ ਆਪਾਂ ਲੈ ਕੇ ਦੇਵਾਂਗੇ। ਸਿਸਟਮ ਵਗੈਰਾ ਇਹਦੇ ਵੀ ਲੱਗਿਆ ਹੋਇਆ ਹੈਗਾ।
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਹੀ ਰੱਖਦੇ ਬਾਈ ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਆਪਣੀ ਡਿਮਾਂਡ ਆ ਬਾਈ। ਕਿੰਨੇ ਦਾ ਛੱਡਦਾ ਕੋਈ ਜਾਇਜ਼ ਆ ਮੁੱਲ?
ਜਾਇਜ਼ ਮੁੱਲ ਇੱਕ ਹੀ ਰੇਟ ਇਹਦਾ ਦੇ ਦਿਆਂਗੇ ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਬਾਈ।
ਠੀਕ ਹੈ ਬਾਈ।
ਹਾਂ, ਸੋਨਾਲੀਕਾ ਸੋਲਾਂ ਮਾਡਲ।
ਇਸ ਤੋਂ ਬਾਅਦ ਬਾਈ ਆਪਣੇ ਕੋਲੇ ਸੋਨਾਲੀਕਾ ਸੱਤ ਸੌ ਪੰਤਾਲੀ ਵਾਲਾ।
ਹਾਂਜੀ, ਇਹ ਆਰ ਐਕਸ ਮਾਡਲ ਚ ਆ ਗਿਆ।
ਠੀਕ ਆ ਬਈ, ਮਾਡਲ ਹੈਗਾ ਸੋਲਾਂ, ਡਿਮਾਂਡ ਹੈਗੀ ਆ ਬਾਈ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸਾਫ ਆ, ਓਰੀਜਨਲ ਫਸਟ ਪਾਰਟੀ ਦਾ ਟਰੈਕਟਰ ਆ, ਬਾਕੀ ਅਠਤਾਲੀ ਐਚ ਪੀ ਵਾਲਾ ਹੁੰਦਾ ਹੈਗਾ।
ਠੀਕ ਆ ਬਾਈ।
ਫੁੱਲ ਟੌਪ ਮਾਡਲ ਚ ਆ ਗਿਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, reverse P T O, full top model.
ਠੀਕ ਆ ਬਾਈ।
ਹਾਂਜੀ, ਟਾਇਰ ਇਹਦੇ ਹੈਗੇ ਆ ਪਚੱਤਰ ਸੱਤਰ ਪਚੱਤਰ ਪਚੱਤਰ ਪੈਸੇ ਹੈਗੇ ਆ, ਅਗਲੇ ਬੀਕੇਟੀ ਕਮਾਂਡਰ ਦੇ ਵੱਧ ਆ ਨੱਬੇ ਪੈਸੇ ਆ।
ਠੀਕ ਆ ਬਾਈ, ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਮਗਰਲੇ ਅਪੋਲੋ ਦੇ, ਅਗਲੇ ਬੀਕੇਟੀ ਕਮਾਂਡਰ ਦੇ ਆ।
ਠੀਕ ਆ ਬਾਈ, ਸਮਾਨ ਸਾਰੀ ਕੰਪਲੀਟ ਆ ਬਾਈ ਮਗਰ?
ਹਾਂਜੀ। ਹਾਂ, ਸਮਾਨ ਸਾਰਾ ਕੰਪਲੀਟ ਪਿਆ ਸੀ।
ਠੀਕ ਆ ਬਾਈ, ਇਹ ਨੰਬਰ?
ਇਹ ਪਾਵਰ ਪਲੱਸ ਚ ਆ ਗਿਆ।
ਠੀਕ ਹੈ ਬਾਈ, ਇਹ ਨੰਬਰ?
ਨੰਬਰ ਇਹ ਇਹਦਾ ਵੀ ਹਰਿਆਣੇ ਦਾ, ਇਹਨੂੰ ਸੀ ਆਪਾਂ ਲੈ ਜਾਂਗੇ।
ਠੀਕ ਆ ਬਾਈ, ਡਿਮਾਂਡ ਆਪਾਂ ਇਹਦੀ ਰੱਖਦੇ ਆ ਬਾਈ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਹਾਂ, ਤਿੰਨ ਲੱਖ ਪਚਾਨਵੇਂ ਹਜ਼ਾਰ। ਹੂੰ।
ਕਿੰਨੇ ਕੁ ਛੱਡ ਦਾਂਗੇ ਕੋਈ ਜਾਇਜ਼ ਆ ਮੁੱਲ ਯਾਰ?
ਜਾਇਜ਼ ਮੁੱਲ ਇੱਕ ਹੀ ਰੇਟ, ਹਾਂ ਜਾਂ ਨਾ ਸੌਦਾ ਇਹਦਾ ਹੋਊਗਾ ਸਾਢੇ ਤਿੰਨ ਲੱਖ ਦਾ।
ਠੀਕ ਆ ਬਾਈ।
ਹਾਂ, ਦੇਣ ਵਾਲਾ ਰੇਟ ਹੀ ਆ ਇਹ ਬਸ, ਇਸ ਤੋਂ ਵੱਧ ਗੁੰਜਾਇਸ਼ ਨਹੀਂ ਨਿਕਲਣੀ।
ਠੀਕ,
ਹਾਂ, ਆਵੇ ਚਲਾ ਕੇ ਦੇਖੇ, ਜੇਕਰ ਕੋਈ ਨੁਕਸ ਨਿਕਲਦਾ ਭਾਵੇਂ ਆਪਦਾ ਆਉਣ ਜਾਣ ਦਾ ਤੇਲ ਦਾ ਖਰਚਾ ਵੀ ਲੈ।
ਹਾਂ ਬਾਈ। ਠੀਕ ਆ ਬਾਈ, ਜਿੰਨੇ ਵੀ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਢ ਲਾਂਗੇ ਬਾਈ?
ਹਾਂਜੀ। ਹਾਂ, ਪੁਰਾਣਾ ਟਰੈਕਟਰ ਕੱਟ ਲਾਂਗੇ, ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਆ ਬਾਈ, ਕੰਟੈਕਟ ਨੰਬਰ ਬਾਈ ਆਪਣਾ?
ਕੰਟੈਕਟ ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਚਾਲੀ ਜ਼ੀਰੋ ਤੇਈ ਪੰਜਾਹ।
ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ।